ਹੈਲੋ ਦੋਸਤੋ, ਮੈਂ ਡਾਕਟਰ ਜਗਸੀਰ ਸਿੰਘ ਪਟਿਆਲਾ ਪੰਜਾਬ ਤੋਂ। ਦੋਸਤੋ, ਅੱਜ ਮੈਂ ਤੁਹਾਡੇ ਨਾਲ ਸਰੀਰ ਦੇ ਵਿੱਚ ਪੈਦਾ ਹੋਣ ਵਾਲੀਆਂ ਗੱਠਾਂ ਨੂੰ ਦੂਰ ਕਰਨ ਦਾ ਨੁਸਖਾ ਸ਼ੇਅਰ ਕਰਨ ਲੱਗਿਆ। ਨੋਟ ਕਰੋ। ਕਚਨਾਰ 500 ਗ੍ਰਾਮ, ਅੰਬਾ ਹਲਦੀ 50 ਗ੍ਰਾਮ, ਦਾਲਚੀਨੀ 50 ਗ੍ਰਾਮ, ਲੌਂਗ 50 ਗ੍ਰਾਮ, ਕਲੌਂਜੀ 50 ਗ੍ਰਾਮ, ਗਿਲੋ 50 ਗ੍ਰਾਮ, ਰਸੌਂਤ 50 ਗ੍ਰਾਮ, ਪਹਾੜੀ ਲਸਣ 100 ਗ੍ਰਾਮ, ਨਿੰਮ ਨਮੋਲੀ 50 ਗ੍ਰਾਮ, ਕਾਲੀ ਮਿਰਚ 100 ਗ੍ਰਾਮ, ਤ੍ਰਿਫਲਾ 100 ਗ੍ਰਾਮ, ਦਰਾਜ ਪਿੱਪਲੀ 100 ਗ੍ਰਾਮ, ਕਚੂਰ 50 ਗ੍ਰਾਮ, ਕਾਲਾ ਨਮਕ 100 ਗ੍ਰਾਮ, ਰਿੰਡ ਦੇ ਬੀਜ 100 ਗ੍ਰਾਮ, ਤੇਜ ਪੱਤਰ 100 ਗ੍ਰਾਮ, ਬਰੂਨ ਸਾਲ 100 ਗ੍ਰਾਮ, ਗੋਰਖ ਮੁੰਡੀ ਪਾਈਆ। ਇਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਸਾਫ਼ ਕਰਕੇ ਕਿਸੇ ਇਮਾਮ ਦਸਤੇ ਵਿੱਚ ਪਾ ਕੇ ਪਾਊਡਰ ਬਣਾ ਲਓ, ਮਿਕਸ ਕਰ ਲਓ ਸਾਰਿਆਂ ਨੂੰ। ਤੇ ਉਸ ਤੋਂ ਬਾਅਦ ਇਹ ਦਵਾਈ ਜੋ ਬਣ ਗਈ, ਗੱਠਾਂ ਨੂੰ ਖੋਰਨ ਵਾਸਤੇ ਬਣ ਗਈ ਹੈ। ਸਵੇਰੇ ਸ਼ਾਮ ਅੱਧਾ ਅੱਧਾ ਚਮਚਾ ਗਰਮ ਪਾਣੀ ਦੇ ਨਾਲ ਖਾਣਾ ਖਾਣ ਤੋਂ ਬਾਅਦ ਤੁਸੀਂ ਲੈਣੀ ਹੈਗੀ, ਠੀਕ ਹੈ। ਇਸ ਤੋਂ ਇਲਾਵਾ ਤੁਸੀਂ ਕਚਨਾਰ ਗੁੱਗਲ ਗੋਲੀ ਆਉਂਦੀ ਹੈ, ਹਰੇਕ ਕੰਪਨੀ ਆਯੁਰਵੈਦਿਕ ਗੋਲੀ ਹੈ, ਜਾਂ ਬ੍ਰਿਧੀ ਵਾਦਿਕਾ ਵਟੀ, ਉਹ ਵੀ ਸਵੇਰੇ ਸ਼ਾਮ ਇੱਕ ਗੋਲੀ ਲੈ ਸਕਦੇ ਹੋਗੇ, ਠੀਕ ਹੈ। ਜਾਂ ਤੁਸੀਂ ਜੋ ਫਾਰਮੂਲਾ ਮੈਂ ਤੁਹਾਨੂੰ ਦੱਸਿਆ, ਉਹ ਵੀ ਲਾਹੇਵੰਦ ਹੈ, ਠੀਕ ਹੈ। ਤੇ ਕਫ ਵਰਧਕ ਚੀਜ਼ਾਂ, ਠੰਡੀਆਂ ਚੀਜ਼ਾਂ, ਮੈਦਾ, ਮਾਸ ਮਿੱਟੀ, ਧੂਮਰਪਾਨ ਸਾਰਾ ਛੱਡ ਦਵੋ, ਇਹਨੂੰ ਤਿਆਗ ਦਵੋ, ਠੀਕ ਹੈ। ਕੋਸ਼ਿਸ਼ ਕਰੋ ਪਾਣੀ ਗਰਮ ਪੀਓ, ਤਰਲ ਵਸਤੂਆਂ ਦਾ ਯਾਨੀ ਕਿ ਜ਼ਿਆਦਾ ਇਸਤੇਮਾਲ ਕਰੋ। ਇਹ ਨੁਸਖਾ ਬਹੁਤ ਜਲਦੀ ਤੁਹਾਨੂੰ ਫਾਇਦਾ ਕਰੇਗਾ। ਦੋਸਤੋ, ਬਹੁਤ ਵਧੀਆ ਨੁਸਖਾ ਹੈ ਤੇ ਵੱਧ ਤੋਂ ਵੱਧ ਲੋਕਾਂ ਤੱਕ ਇਹ ਪਹੁੰਚਣਾ ਚਾਹੀਦਾ ਹੈ, ਇਸ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ।